ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਜਿਹੜਾ ਵੀਰ ਕੋਲੇ ਵਿਕਰੀ ਵਾਲੀਆਂ ਹਾਜ਼ਰ ਆ, ਡਿਟੇਲ ਇਹਨਾਂ ਬਾਰੇ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਗੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
98763 20661।
98763 20661।
61 ਜੀ।
ਪਹਿਲੇ ਨੰਬਰ ਤੇ ਆਪਾਂ ਬੈਠ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਰੀ ਆ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਦੂਜਾ ਸੂਆ, ਕਿਆ ਇੱਕ ਦਿਨ ਬਾਕੀ ਪਏ ਇਹਦੇ?
ਦਿਨ ਲੈ ਜੂ ਵੀਰੇ ਹਜੇ 5-6 ਦਿਨ ਖੁੱਲੀ ਲੈ ਜੂ।
ਠੀਕ ਹੈ।
ਠੰਡੀ ਸੀਲ ਦਾ ਕੋਈ ਮੁੱਲ ਨਹੀਂ, ਲੈ ਭਾਵੇਂ ਪਿੱਛੇ ਹੋ ਕੇ ਬਹਿ ਜਾ ਲੈ।
ਇਹ ਆ ਗਈ ਆਪਣੀ ਜਰਸੀ ਕ੍ਰਾਸ ਪਾਣਾ ਆ ਗਿਆ ਹਲਕਾ ਹਨਾ?
ਹਾਂ, ਜਰਸੀ ਹੈ ਬਾਈ।
ਠੀਕ ਹੈ।
ਲੈ,
ਤੇ ਬਾਕੀ ਸ਼ਾਂਤ ਸੁਭਾਅ, ਠੰਡੀ ਯਾਰ, ਕੋਈ ਗੱਲ ਹੀ ਨਹੀਂ।
ਮੈਂ ਕਿਹਾ ਬਰਫ ਵਰਗੀਆਂ ਠੰਡੀਆਂ ਬਾਈ ਸਾਰੀਆਂ।
ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ ਬਾਈ ਇਹਨੇ ਪਲੂਣ ਨੇ 20 ਕਿਲੋ ਦਿੱਤਾਗਾ।
ਠੀਕ ਹੈ।
ਹਾਂ, ਵੀ ਹੁਣ ਦੂਜੇ ਸੂਏ ਦੇਖੋ ਵੀ ਬਾਈ ਭਾਵੇਂ 20 ਮੰਨ ਕੇ ਲੈ ਜੇ, ਜਾਂ ਸੇਵਾ ਦੇ ਸਿਰ ਤੇ ਆ ਵੀ ਹੋ ਸਕਦਾ ਵੀ 22 23 24 ਕਿਲੋ ਖੁੱਲਾ ਦੇ ਦੇ।
ਠੀਕ ਹੈ। ਹਫਤਾ ਬਾਕੀ ਹੈ ਜੀ।
ਹਾਂਜੀ।
ਰੇਟ ਬਾਜ਼ਾਰ ਇਹਨਾਂ ਦੇ ਕੀ ਰਹਿਣਗੇ?
ਰੇਟ ਬਾਈ ਜਾਇਜ਼ ਹੋਣਗੇ, ਪਰ ਕਰਾਂਗੇ ਬਾਈ ਫੋਨ ਤੇ, ਕਈ ਵਾਰੀ ਕੋਈ ਵਪਾਰੀ ਵੀਰ ਨੇ ਲੈਣੀ ਹੁੰਦੀ ਹੈ।
ਤੋੜਿਓ। ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ।
ਖਾਣ ਖੂਣ ਬੜਾ ਚੰਗਾ ਬਾਈ, ਠੰਡੀ ਸੀ ਦਾ ਮੁੱਲ ਹੀ ਨਹੀਂ ਕੋਈ।
ਠੀਕ ਹੈ। ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਲੈ ਲੈ।
ਸੂਣ ਦੇ ਵਿੱਚ ਅੱਜ ਇੱਕ ਹਫਤਾ ਬਾਕੀ ਆ।
ਹਾਂਜੀ, 5 ਤੋਂ 7 ਦਿਨ ਲੈ ਜੂ ਬਾਈ ਹਜੇ।
ਠੀਕ ਹੈ। ਦੁੱਧ ਦੀ ਐਵਰੇਜ?
ਦੁੱਧ ਬਾਈ ਐ ਮੰਨ ਵੀ 20 ਦਿੱਤਾ ਬਾਈ ਪਲੂਣ ਦਾ।
ਠੀਕ ਹੈ।
ਹਾਂ, ਵੀ ਐਤਕੀ ਐ ਮੰਨ ਹੈਗਾ ਵੀ 23 24 ਕਿਲੋ ਦੇਣਾ ਚਾਹੀਦਾ।
ਠੀਕ ਹੈ। ਕਿਹੜਾ ਇੱਕ ਹੋਰ ਕਢਾ ਦਈਏ ਇਹਦਾ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਜਰਸੀ ਦੇ ਵਿੱਚ ਪਿਓਰ ਜਰਸੀ ਦਾ ਆਪਾਂ ਕਹਿੰਦੇ ਹਲਕਾ ਕ੍ਰਾਸ ਪਾਣਾ, ਪਰ ਦੁੱਧ ਜਿਹੜਾ ਮੂਹਰੇ ਇਹਨੇ ਗਰਮੀ ਦੇ ਵਿੱਚ ਦੇਣਾ, ਇਹ ਆਪਣੇ ਵਾਤਾਵਰਨ ਨੂੰ ਵੀ ਸੂਟ ਕਰੂਗੀ। ਗੁੱਲੇ ਵਾਲਾ ਥਾਣਾ ਹੱਥੀ।
ਫੈਟ ਵਾਲਾ ਦੁੱਧ ਦਿਓ ਬਾਈ, ਪੂਰੀ ਫੈਟ ਵਾਲਾ।
ਠੀਕ ਆ, 20 ਕਿਲੋ ਦੁੱਧ ਜਮਾ ਮਾਝਾ ਦੇ ਨਾਲ ਕੰਪੇਅਰ ਹੋਊਗਾ।
ਬਿਲਕੁਲ ਬਾਈ, ਬਿਲਕੁਲ।
ਠੀਕ ਆ। ਵੱਡੀ ਵੱਡੀ ਪਲੀ ਵੀ ਬਹੁਤ ਜ਼ਿਆਦਾ, ਲੱਸੀ ਨਾ ਵੀ ਕਿਸੇ ਪਾਸੇ ਨੂੰ। ਫੇਸ ਬਿਊਟੀ ਵਗੈਰਾ ਦੇਖੋ ਜੀ। ਦੂਜੇ ਨੰਬਰ ਤੇ ਆਪਾਂ ਬੈਠ ਦੇਖੀ ਜਾਂਦੇ ਆ।
ਹਾਂਜੀ, ਇਹ ਗਰਲੈਂਡੋ ਆ ਬਾਈ।
ਠੀਕ ਹੈ। ਸੂਆ ਕਿਹੜਾ?
ਸੂਆ ਬਾਈ ਪਲੂਣ ਆ, ਮੂੰਹੋਂ ਪਿਓਰ ਦੋ ਦੰਦ ਆ, ਹਜੇ ਦੁੱਗ ਦੇ ਦੰਦ ਕੱਢਦੀ ਆ।
ਦੋ ਦੰਦ, ਪਹਿਲਾ ਸੂਆ।
ਪਹਿਲਾ ਸੂਆ।
ਕੈ ਦਿਨ ਕੱਢਦੀ ਆ ਜੀ?
ਦਿਨ ਇਹ ਵੀ ਲੈ ਜੂ ਵੀਰੇ, 5-6 ਦਿਨ ਬਾਕੀ ਆ। ਲੈ ਬਹਿ ਜਿੱਧਰ ਮਰਜੀ ਚੱਲ।
ਠੀਕ ਹੈ। ਕਹਿੰਦੇ ਵਾ ਸੀਲ ਠੰਡੀਆਂ ਜਮਾ।
ਮੈਂ ਕਿਹਾ ਬਰਫ ਵਰਗੀਆਂ ਯਾਰ, ਲੈ ਲੈ।
ਠੀਕ ਹੈ। ਦੁੱਧ ਦੀ ਗੱਲ ਕਰੀਏ ਜੇਕਰ, ਕਿੰਨਾ ਪਾ ਦੂਗੀ?
ਬਾਈ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਤੇ ਹੋਰ ਹੈ ਬਈ, 20 ਪਲੱਸ ਤਾਂ ਦੁੱਧ ਚੱਲੂ ਚੱਲੂ ਬਾਈ ਇਹ।
20 ਪਲੱਸ।
ਹਾਂਜੀ।
ਠੀਕ ਹੈ। ਹਫਤਾ ਕੱਢਦੀ ਹੈ ਹਜੇ।
ਬਾਈ ਲੈ ਜੂ, ਹਾਂ, 5-6 ਦਿਨ ਤਾਂ ਖੁੱਲੀ ਲੈ ਜੂ ਬਾਈ। ਲੈ, ਹਾਂ, ਥਣ ਥੁਣ ਬੜਾ ਸੋਹਣਾ ਬਾਈ।
ਠੀਕ ਹੈ, ਠੀਕ ਹੈ। ਦੋ ਦੰਦ ਬੱਚਾ, ਕੱਦ ਕਾਠ ਤੇ ਇਹਦੀ ਬਿਊਟੀ ਚੈੱਕ ਕਰੋ, ਫੁੱਲ ਸਾਈਜ਼ ਦੇ ਵਿੱਚ ਆ, ਚੰਗੀ ਬਾਡੀ ਬਣਤਰ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਤੋਰਾ ਵਗੈਰਾ ਚੈੱਕ ਕਰੋ, ਇਹਦੀ ਬਰੀਡ ਕੁਆਲਿਟੀ ਚੈੱਕ ਕਰੋ। ਠੰਡੇ ਸੁਭਾਅ ਦੀ ਹੈ ਬਾਈ ਜੀ ਪੂਰੀ।
ਬਾਈ ਸ਼ਾਂਤ ਬਿਲਕੁਲ, ਇੱਥੇ ਖੜ ਗਈ ਇੱਥੇ।
ਠੀਕ ਹੈ। ਕਹਿਣ ਦਾ ਭਾਵ ਕਿਸੇ ਪਾਸਿਓਂ ਹੱਥ ਤਰਾ ਹੈ ਨਹੀਂ।
ਮੈਂ ਕਿਹਾ ਬਾਈ ਕੋਈ ਕਮੀ ਨਹੀਂ, ਭੋਰਾ ਵੀ ਪਿਓਰ ਦੋ ਦੰਦ, ਕੱਚੀ ਦੁੱਗੀ।
ਠੀਕ ਹੈ, ਗੇੜਾ ਇੱਕ ਇਹਦਾ ਹੋਰ ਕਢਾ ਦੀ। ਸੋ ਥਣਾਂ ਦੀ ਬਣਤਰ, ਕੁਆਲਿਟੀ, ਸਾਈਜ਼ ਵਗੈਰਾ।
ਉਹਦੇ ਦੁੱਧ ਦੇ ਦੰਦ ਕੱਢਦੀ ਹੈ ਬਾਈ।
ਠੀਕ ਹੈ, ਕਹਿਣ ਦਾ ਭਾਵ ਵੀਰ ਚਾਹੇ ਕੋਈ 100 ਕਿਲੋਮੀਟਰ ਤੋਂ ਆ ਜਾਏ, ਚਾਹੇ 2 ਕਿਲੋਮੀਟਰ ਤੋਂ ਆ ਜਾਏ, ਆ ਕੇ ਇਹ ਨਹੀਂ ਗੱਲ ਕੋਈ ਵੀ ਸਾਡੇ ਗਾਂ ਨਹੀਂ ਪਸੰਦ ਆਈ।
ਜਿੱਥੋਂ ਮਰਜੀ। ਮੈਂ ਕਿਹਾ ਬਾਈ ਨਾ ਪਸੰਦ ਵਾਲੀ ਚੀਜ਼ ਹੀ ਨਹੀਂ ਇਹ।
ਬਲੱਡ ਦੇ ਵਿੱਚ ਤੇ ਜਵਾਨੀ ਦੇ ਵਿੱਚ ਆ ਗਈਆਂ ਬਹਿੜਾਂ ਜਮਾ, ਹਨਾ?
ਮੈਂ ਕਿਹਾ ਹਾਂ, ਠੰਡੀਆਂ ਸੀਲ, ਕੱਚੀਆਂ ਖੀਰੀਆਂ ਹੀ ਮੰਨੋ ਬਾਈ ਇਹਨੂੰ।
ਠੀਕ ਹੈ, ਠੀਕ ਹੈ। ਸੋ ਆਹ ਦੇਖੋ ਯਾਰ, ਲੇਵਾ ਦੇਖੋ ਥੱਲੇ ਤੋਂ, ਕਿਆ ਬਾਤ ਆ। ਬਾਕੀ ਚਮਕ ਧਮਕ ਤੇ ਬੈੜ ਦੀ ਸ਼ਾਈਨਿੰਗ ਵਗੈਰਾ ਚੈੱਕ ਕਰੋ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ, ਫੁੱਲ ਬਿਊਟੀ, ਫੁੱਲ ਬਰੀਡ ਦੇ ਵਿੱਚ ਆ। ਠੰਡੀ ਸੀਲ ਦੇਖ ਸਕਦੇ ਹੋ, ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਜਮਾ ਇਹਦਾ, ਹਨਾ ਬਾਈ ਜੀ? ਤੀਜੇ ਨੰਬਰ ਤੇ ਆਪਾਂ ਜਰਸੀ ਦੇਖੇ ਨਾ, ਨਗੀਨਾ ਇੱਕ।
ਬਿਲਕੁਲ ਬਾਈ, ਪਿਓਰ ਨਗੀਨਾ।
ਠੀਕ ਹੈ, ਜਿਹੜੇ ਵਿੱਚ ਕਾਫੀ ਕਲਰ ਵਾਲੀ ਜਰਸੀ, ਹਨਾ?
ਦੋ ਦੰਦ ਵੱਛੀ ਬਾਈ, ਦੁੱਗ ਦੇ ਹਜੇ ਕੱਢਦੀ ਹੈ, ਠੰਡੀ ਸੀਲ ਹੈ।
ਅੱਛਾ, ਦੋ ਦੰਦ।
ਹਾਂ ਲੈ।
ਇਹਦਾ ਰਿਕਾਰਡ ਵਗੈਰਾ ਪਿਛੋਕੜ ਪਤਾ ਆਪਾਂ ਨੂੰ?
ਬਾਈ ਪਿਛੋਕੜ ਆਪਾਂ ਬਾਈਆਂ ਨੂੰ ਪੁੱਛ ਕੇ ਸਾਰਾ ਦੱਸ ਦਾਂਗੇ, ਪਰ ਮੈਂ ਪੁੱਛਿਆ ਨਹੀਂ ਹਜੇ।
ਠੀਕ ਹੈ, ਵੈਸੇ ਕਹਿੰਦੇ ਬਾਬਾ ਚੰਗੀ ਆ।
ਹਾਂ, ਚੰਗੀ ਹੈ ਬਾਈ, ਜਰਸੀ ਦਾ ਮੁੱਲ ਕੋਈ ਨਹੀਂ। ਲੈ।
ਫੇਸ ਕੁਆਲਿਟੀ ਵਗੈਰਾ ਦੇਖੋ, ਮੱਥੇ ਤੇ ਟੋਆ, ਕੰਨ ਨਿੱਕਾ ਨਿੱਕਾ, ਪੂਰੀ ਜਾਤ ਪਾਤ ਦੇ ਵਿੱਚ ਆ ਗਈ ਜਰਸੀ। ਜਿਹੜੇ ਵੀ ਡਿਮਾਂਡ ਕਰਦੇ ਆ ਕਿ ਅਸੀਂ ਪਿਓਰ ਜਰਸੀ ਲੈਣੀ ਆ ਕਾਫੀ ਕਲਰ ਦੇ ਵਿੱਚ, ਜਿਹੜਾ ਆਪਾਂ ਇਹ ਕਲਰ ਦੇਖੀ ਜਾਂਦੇ ਆ ਜਰਸੀ ਦਾ ਘੱਟ ਮਿਲਦੀ ਮਿਲਦੀ ਆ, ਪਰ ਇਹ ਕਲਰ ਉਦੋਂ ਵੀ ਬਹੁਤ ਘੱਟ ਮਿਲਦਾਗਾ। ਸੋ ਜਿਵੇਂ ਕਹਿੰਦੇ ਆ ਅਸਮਾਨ ਦੇ ਵਿੱਚ ਸੱਤ ਰੰਗੀ ਪੀਂਘ ਮੀਂਹ ਪਏ ਤੋਂ ਬਾਅਦ ਕਿਤੇ 2-3 ਸਾਲ ਹੀ ਦੇਖਣ ਨੂੰ ਨਜ਼ਰ ਆਉਂਦੀ ਆ, ਉਹ ਚੀਜ਼ ਇਹਦੇ ਵਿੱਚ ਆ। ਤੇ ਬਿਊਟੀ ਵਗੈਰਾ ਚੈੱਕ ਕਰੋ ਯਾਰ, ਬਰੀਡ ਇਹਦੇ ਤੋਂ ਜਿਹੇ ਜੀ ਮਰਜ਼ੀ ਤਿਆਰ ਕਰੀ ਚੱਲਿਓ, ਚੰਗੇ ਸੀਮੈਂਟ ਰਖਾਇਓ, ਇਹਦੇ ਬੱਚੇ ਆਉਣ ਵਾਲੇ ਟਾਈਮ ਦੇ ਵਿੱਚ ਮੇਲੇ ਦੇ ਵਿੱਚ ਆਪਾਂ ਰਿੰਗ 'ਚ ਖੜੇ ਕਰ ਸਕਦੇ ਹਾਂ, ਕਿਉਂਕਿ ਇਹ ਆਪ ਮੇਲੇ ਵਾਲੇ 80 ਤੋਂ 85% ਚੱਕੀ ਫਿਰਦੇ ਆ ਪੁਆਇੰਟ।
ਲੈ ਬਾਈ, ਠੰਡੀ ਸੀਲ ਦਾ ਕੋਈ ਮੁੱਲ ਹੀ ਨਹੀਂ।
ਤੇ ਦੋ ਦੰਦ ਕਨਫਰਮ ਆ ਜਮਾ।
ਪਿਓਰ ਬਾਈ, ਕੱਚੀ ਦੁੱਗੀ।
ਠੀਕ ਆ, ਇਹ ਨਹੀਂ ਗੱਲ ਵੀ ਚੌਗੀ ਨਿਕਲੂਗੀ।
ਮੈਂ ਕਿਹਾ ਬਾਈ ਜੀ ਚੌਕ ਦਾ ਇੱਕ ਦੰਦ ਵੀ ਕੱਢਦੀ ਹੋਈ, ਆਪਾਂ ਮੰਨ ਕੇ ਚੱਲ ਬੰਦੇ ਨੂੰ ਕਿਰਾਇਆ ਇੱਕ ਫ੍ਰੀ ਦੇਵਾਂਗੇ ਮੈਂ।
ਸੋ ਯਾਰ ਆਹ ਦੇਖੋ, ਤੇ ਦੁੱਧ ਦੀ ਗੱਲ ਕਰ ਸਕੀਏ ਆਪਾਂ ਇਹਦੀ,
ਦੁੱਧ ਬਾਈ ਇਹੋ ਜਿਹੀਆਂ ਬੱਚੀਆਂ 24-25 ਕਿਲੋ ਤਾਂ ਨਾਰਮਲ ਦੇਣਾ ਚਾਹੀਦਾ ਇਹੋ ਜਿਹੀਆਂ ਬੱਚੀਆਂ।
ਪਰ ਤੁਸੀਂ ਜਦੋਂ ਬੈੱਡ ਖਰੀਦਣੇ ਆ 20 ਕਿਲੋ ਮੰਨ ਕੇ ਇਹਦੇ ਪੈਸੇ ਲਾਉਣੇ ਆ, ਕਿਉਂਕਿ ਮੂਹਰੇ ਮੌਸਮ ਗਰਮੀ ਦਾ ਆ ਰਿਹਾ।
ਬਿਲਕੁਲ ਬਾਈ।
ਪਰ ਯਾਰ ਬੈੜ ਇੰਨੀ ਜ਼ਿਆਦਾ ਮਨਪਸੰਦ ਆ, ਮੇਰੇ ਮਨ ਨੂੰ ਜਚੀ ਆ, ਤਾਂ ਤੁਹਾਡੇ ਮਨ ਨੂੰ ਜਚੂ ਕਿਵੇਂ ਨਾ, ਕਿਉਂਕਿ ਤੁਸੀਂ ਮੇਰੇ ਨਾਲੋਂ ਵੱਡੇ ਕਾਰੀਗਰ ਬੈਠੇ ਹੋ, ਮੈਂ ਤਾਂ ਸਿਰਫ ਇੱਕ ਕੈਮਰਾਮੈਨ ਹੀ ਆ। ਤੁਸੀਂ ਹਰ ਇੱਕ ਵੀਡੀਓ ਦੇਖਦੇ ਹੋ, ਫੀਲਡ ਦੇ ਵਿੱਚ ਘੁੰਮਦੇ ਹੋ। ਕਹਿੰਦਾ ਬਾਬਾ ਜਿਹਨੇ ਇਹਦੇ ਪੇਮੈਂਟ ਲਾ ਲਈ ਉਹਨਾਂ ਨੇ ਵੇਚਣੀ ਨਹੀਂ, ਤੁਹਾਡੇ ਫਾਰਮ ਦੀ ਨਹੀਂ ਰੱਖ ਦੇਣੀ ਇਸ ਬੈੜ ਨੇ। ਸੀਲ ਦੇਖੋ ਯਾਰ, ਹਨਾ,
ਮੈਂ ਕਿਹਾ ਲੈ ਲੈ ਲੈ।
ਦੋ ਪਾਸੇ ਬਹਿ ਜਾਓ, ਤਿੰਨ ਪਾਸੇ ਬਹਿ ਜਾਓ,
ਮੈਂ ਕਿਹਾ ਬਾਈ ਕਿਵੇਂ ਮਰਦੀ ਹੈ ਯਾਰ, ਲੈ। ਸਾਰੀਆਂ ਬਹਿਣਾ ਐ ਮੰਨ ਵੀ ਬਰਫ ਵਰਗੀਆਂ ਠੰਡੀਆਂ ਬਾਈ।
ਨਜ਼ਾਰੇ ਦਾ। ਥੋੜੀ ਜਿਹੀ ਸਵੈਲਿੰਗ ਪਾਉਣ ਲੱਗ ਗਈ, ਹਨਾ?
ਹਾਂਜੀ ਹਾਂ, ਸਵੈਲਿੰਗ ਤਾਂ ਹੈਗੀ ਜੀ ਬਾਈ ਮਾੜੀ ਜਿਹੀ।
ਠੀਕ, ਇਹਦਾ ਫਿਰ ਤੂੰ ਰੇਟ ਤਾਂ ਨਹੀਂ ਕਿਤੇ ਉਹੀ ਕਰਦਾ ਸੱਤ ਰੰਗੀ ਪੀਂਘ, ਜਿਵੇਂ 3 ਸਾਲਾਂ ਦਾ ਪੈਂਦਾ, ਤੂੰ ਲੱਖ 1.5 ਲੱਖ ਮੰਗੀ ਜਾਵੇਂ।
ਨਹੀਂ ਬਾਈ, ਰੇਟ ਬਿਲਕੁਲ ਜਾਇਜ਼ ਹੋਣਗੇ। ਜਿਹੜਾ ਬਾਈ ਦਾ ਪਹਿਲੇ ਦਾ ਫੋਨ ਆ ਗਿਆ, ਆਪਾਂ ਦੇ ਕੇ ਮੋੜਾਂਗੇ।
ਜਾਇਜ਼ ਗੱਲ ਹੈਗੀ ਜਰਸੀ, ਹਨਾ?
ਹਾਂਜੀ।
ਇਹ ਆ ਗਈ ਆਪਣੀ ਗੋਲਡਨ ਕਲਰ ਦੇ ਵਿੱਚ।
ਹਾਂਜੀ।
ਇਹ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਬਾਈ।
ਕਿੰਨੇ ਦਿਨ ਕੱਢਦੀ ਆ?
ਇਹ ਵੀ ਬਾਈ ਲੈ ਜੂ 5-6 ਦਿਨ ਹਜੇ।
ਕਿੰਨਾ ਕੁ ਦੁੱਧ ਦੇ ਦੂਗੀ ਆ?
ਦੁੱਧ ਬਾਈ ਇਹ ਐ ਮੰਨ ਵੀ 17 18 17 18 ਮੰਨ ਕੇ ਲੈ ਜੇ ਬਾਈ।
ਲੈਣ ਵਾਲਾ 15 16 ਹੀ ਮੰਨ ਲੈ ਚਾਹੇ,
ਬਾਈ ਭਾਵੇਂ 15 ਮੰਨ ਲਿਓ, ਅਗਲੇ ਦੀ ਖੁਸ਼ੀ ਹੈ।
ਪਰ ਥਣ ਥੂਣ ਹੱਥੀ ਚੋਈ ਜਿਹੜਾ।
ਮੈਂ ਕਿਹਾ ਬਾਈ ਬਾਹਲਾ ਮੋਟਾ ਥਣ ਦੇ।
ਠੀਕ ਹੈ, ਕੱਢਦੀ ਆ 2-4 ਦਿਨ।
ਲੈ ਮੈਂ ਕੱਢੂ ਬਾਈ, 5-4 ਦਿਨ ਤਾਂ ਲੈ ਜੂ ਹਜੇ, ਥਣ ਦੇਖ ਲੈ।
ਠੀਕ ਹੈ, ਤੋਰ ਦਿਓ ਬਾਈ ਜੀ ਬਾਹਰ ਨੂੰ।
ਠੰਡੀ ਸੀ
ਨੰਬਰ ਵਾਲੇ ਬੈੜ ਦੇਖ ਸਕਦੇ ਹੋ, ਦੂਜਾ ਸੂਆ ਸੂ ਰਹੀ ਆ, ਸੂਣ ਚ ਇਹਦੇ ਵੀ 5-4 ਦਿਨ ਬਾਕੀ ਪਏ ਆ।
ਬਾਈ, ਠੰਡੀ ਸੀਲ ਦੇ ਦੇ ਆਪਣੀ ਮੁੱਲ।
ਠੀਕ ਹੈ, ਠੀਕ ਹੈ।
ਲੈ
ਕਹਿੰਦਾ ਬਾਬਾ ਗਰਮੀ ਦੇ ਵਿੱਚ 16 15 16 ਕਿਲੋ ਦੁੱਧ ਵਾਲੀ ਵੱਛੀ ਹੈਗੀ ਆ ਨਾਰਮਲ।
ਮੈਂ ਕਿਹਾ ਯਾਰ ਜਿਵੇਂ ਮਰਜ਼ੀ ਬਾਈ ਐਂ ਬੈਠਾ ਰਹਿ।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ।
ਮੈਂ ਕਿਹਾ ਮੁੱਲ ਹੀ ਨਹੀਂ ਬਾਈ, ਮੁੱਠੀ ਵਾਲਾ ਥਣ ਲੱਗਿਆ ਪੂਰਾ ਚੰਗਾ।
ਚਾਰੇ ਦੇ ਚਾਰੇ ਵੜਾ ਅੱਜ ਗੱਭਣਾ ਆਪਣੇ ਕੋਲ।
ਗੱਭਣਾ ਬਾਈ।
ਠੀਕ ਹੈ, ਰੇਟ ਜਿਹੀ ਚੀਜ਼ ਉਹੋ ਜਿਹਾ ਹੋਊਗਾ।
ਰੇਟ ਬਿਲਕੁਲ ਜਾਇਜ਼ ਹੋਣਗੇ ਬਾਈ, ਹੋਣਗੇ ਪਰ ਫੋਨ ਤੇ।
ਠੀਕ ਹੈ, ਕਹਿੰਦਾ ਵਾ ਕੋਈ ਵੀਰ ਆਇਆ ਨਹੀਂ ਮੈਨੂੰ ਲਾਂਭਾ ਦੇ ਦੇ ਜਾ ਕੇ ਢਿੱਲੋਂ ਵੀਡੀਓ ਪੈਸੇ ਪਿਓ ਦਾ ਪਿਓ ਮੰਗੀ ਗਿਆ।
ਹਾਂਜੀ ਯਾਰ। ਨਾ ਬਾਈ, ਉਹ ਗੱਲਾਂ ਨਹੀਂ ਚਾਹੀਦੀਆਂ।
ਠੀਕ ਹੈ,
ਤੁਸੀਂ ਕਿੰਨੀਆਂ ਵੀਡੀਓ ਪਾਉਣੇ ਆ ਬਾਈ, ਆਪਾਂ ਜਦੋਂ ਪਾ ਲਈ ਵੀਡੀਓ ਬਸ ਐ ਮੰਨ ਵੀ ਵੇਚੀ ਦਾ ਮਾਲ ਆ ਤੇ ਹਰ ਵਾਰੀ ਨਵਾਂ ਹੀ ਹੁੰਦਾ, ਕੋਈ ਪੁਰਾਣਾ ਤਾਂ ਹੁੰਦਾ ਹੀ ਨਹੀਂ।
ਠੀਕ ਹੈ। ਸੋ ਚਾਰ ਨਗ ਆਪਾਂ ਦਿਖਾ ਦੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।